ਜੇਕਰ ਤੁਸੀਂ ਵੀ ਇਹਨਾਂ ਗਰਮੀਆਂ ਦੀ ਛੁੱਟੀਆਂ ਦੇ ਵਿੱਚ ਸਮਰ ਟ੍ਰੇਨਿੰਗ ਤੇ summer preparation for jobs and interview ਦੀ ਸੋਚ ਰਹੇ ਹੋ, ਤਾਂ ਤੁਸੀਂ ਬਿਲਕੁਲ ਸਹੀ ਵੀਡੀਓ ਤੇ ਆਏ ਹੋ। ਤੁਹਾਨੂੰ ਦੱਸ ਦਈਏ, ਗੁਰਦਾਸਪੁਰ ਦੇ ਵਿੱਚ C B A INFOTECH ਕਰਕੇ ਇੰਸਟੀਚਿਊਟ ਹੈ, ਜਿੱਥੇ ਤੁਸੀਂ ਕੰਪਿਊਟਰ ਦੇ ਬੇਸਿਕ ਤੋਂ ਲੈ ਕੇ ਅ, ਹਰ ਇੱਕ ਕੋਰਸ ਜਿਹੜਾ ਹੈ ਉਹ ਉੱਥੇ ਕਰ ਸਕਦੇ ਹੋ ਤੇ ਇਸ ਦੇ ਨਾਲ ਹੀ ਤੁਸੀਂ ਆਪਣੇ ਆਪ ਨੂੰ ਜੌਬਸ ਇੰਟਰਵਿਊਜ਼ ਦੇ ਲਈ ਵੀ ਪ੍ਰਿਪੇਅਰ ਕਰ ਸਕਦੇ ਹੋ। ਗੁਰਦਾਸਪੁਰ ਦੇ ਵਿੱਚ ਸਿਚੁਏਟਡ ਹੈ C B A INFOTECH ਤੇ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਬੱਚਿਆਂ ਨੇ ਜਿਹੜਾ ਹੈ ਆਪਣਾ ਐਕਸਪੀਰੀਅੰਸ ਸ਼ੇਅਰ ਕੀਤਾ ਹੈ। ਜੋ ਕੋਈ ਵੀ ਇੱਥੇ ਆਇਆ, ਜਦੋਂ ਅਸੀਂ ਇੱਥੇ ਆਏ ਹੋਏ ਮੌਜੂਦ ਬੱਚਿਆਂ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਸ਼ੇਅਰ ਕੀਤਾ ਸਾਡੇ ਨਾਲ, ਆਓ ਤੁਹਾਨੂੰ ਵੀ ਸੁਣਾਉਂਦੇ ਆ ਤੇ ਕਿਸ ਤਰ੍ਹਾਂ ਨਾਲ C B A INFOTECH ਬੱਚਿਆਂ ਨੂੰ ਜਿਹੜਾ ਹੈ ਹੈਲਪ ਕਰ ਰਿਹਾ ਹੈ। ਡਿਫਰੈਂਟ ਡਿਫਰੈਂਟ ਕੋਰਸਸ ਦੀ ਜੇਕਰ ਅਸੀਂ ਗੱਲ ਕਰੀਏ ਤੇ ਉਹ ਕਿਵੇਂ ਕਰਵਾਏ ਜਾਂਦੇ ਨੇ, ਤੇ ਇਹ ਸਾਰੀ ਗੱਲਬਾਤ ਜਦੋਂ ਸਾਡੇ ਪੱਤਰਕਾਰ ਵੱਲੋਂ ਬੱਚਿਆਂ ਦੇ ਨਾਲ ਕੀਤੀ ਗਈ ਤਾਂ ਉਹਨਾਂ ਨੇ ਕਿਵੇਂ ਦਾ ਐਕਸਪੀਰੀਅੰਸ ਸ਼ੇਅਰ ਕੀਤਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਮੈਂ ਆਪਣੇ ਪਾਈਥਨ ਪ੍ਰੋਗਰਾਮਿੰਗ ਸਿੱਖਣ ਆ ਜੇ ਤਿੰਨ ਮਹੀਨੇ ਦਾ ਮੇਰਾ ਕੋਰਸ ਹੈ।
ਕਿੰਨੀ ਦੇਰ ਹੋ ਗਿਆ?
ਮੈਨੂੰ ਇੱਕ ਮਹੀਨਾ ਹੋ ਗਿਆ ਦਾ।
ਕਿਵੇਂ ਦਾ ਲੱਗਿਆ ਇੱਥੋਂ ਸਟਾਫ?
ਸਟਾਫ ਬਹੁਤ ਵਧੀਆ, ਮੈਨੂੰ ਬਹੁਤ ਚੰਗੀ ਤਰ੍ਹਾਂ ਸਮਝ ਆਉਂਦੀ ਹੈ, ਬੜਾ ਵਧੀਆ ਪੜ੍ਹਾਉਂਦੇ ਨੇ।
ਕਿੰਨਾ ਕੁ ਜ਼ਿਆਦਾ ਇਹ ਬਾਕੀ ਸੈਂਟਰ ਨਾਲੋਂ ਤੁਹਾਨੂੰ ਫਰਕ ਲੱਗ ਰਿਹਾ ਵਾ? ਸਟਾਫ ਕਿਵੇਂ ਦਾ ਬਿਹੇਵੀਅਰ ਹੈ ਜਾਂ ਸਮਝਾਉਣ ਵਿੱਚ ਕਿੰਨੀ ਕੁ ਹੈਲਪ ਕਰ ਰਿਹਾ ਤੁਹਾਡੀ?
ਬਾਕੀਆਂ ਨਾਲੋਂ ਤਾਂ ਬਹੁਤ ਵਧੀਆ ਹੈ ਕਿ ਪੂਰੀ ਸਮਝ ਆਉਂਦੀ ਹੈ, ਪੂਰੀ ਹੈਲਪਿੰਗ ਕਰਦੇ ਹੈ, ਸਟਾਫ ਦੇ ਬਿਹੇਵੀਅਰ ਵੀ ਬਹੁਤ ਵਧੀਆ ਹੈ।
ਡਾਊਟਸ ਵਗੈਰਾ ਕਲੀਅਰ ਹੋ ਰਹੇ ਤੁਹਾਡੇ?
ਪੂਰੇ ਪੂਰੇ ਕਲੀਅਰ ਕਰਦੇ ਹੈ।
ਬਾਕੀ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਸਟੂਡੈਂਟ?
ਕਿ ਬਾਕੀ ਬੱਚਿਆਂ ਨੂੰ ਮੈਂ ਕਹਿਣਾ ਚਾਹੂੰਗਾ ਕਿ ਸੀ ਬੀ INFOTECH ਆਓ, ਜੋ ਤੁਸੀਂ ਸਿੱਖਣਾ ਇੱਥੇ ਕੋਰਸ ਲਓ, ਬਹੁਤ ਵਧੀਆ ਜੀ ਇੱਥੇ ਟੀਚਰਸ ਹੈ, ਸਟਾਫ ਬਹੁਤ ਵਧੀਆ ਹੈ।
ਮੇਰਾ ਨਾਮ ਸ਼ਮਾਇਲਾ ਹੈ। ਅ, ਮੈਂ ਵੀਡੀਓ ਐਡੀਟਿੰਗ ਦਾ ਕੋਰਸ ਕਰ ਰਹੀ ਹਾਂ ਤੇ ਮੈਂ ਇੱਥੇ ਜਦੋਂ ਆਈ ਹਾਂ ਉਦੋਂ ਤੇ ਮੈਨੂੰ ਕੁਛ ਵੀ ਬਿਲਕੁਲ ਨੌਲੇਜ ਨਹੀਂ, ਪਰ ਅ, ਜਿਹੜੇ ਸਰ ਨੇ ਮੇਰੇ, ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਮੈਨੂੰ ਸਮਝਾਇਆ। ਮੈਂ ਬਾਰ-ਬਾਰ ਪੁੱਛਿਆ, ਉਹਨਾਂ ਬਾਰ-ਬਾਰ ਹੀ ਸਮਝਾਇਆ। ਐਨਵਾਇਰਮੈਂਟ ਬਹੁਤ ਵਧੀਆ ਇੱਥੋਂ ਦਾ, ਸਟਾਫ ਜਿਹੜੇ ਇਹਨਾਂ ਦੇ ਨੇ ਉਹ ਵੀ ਬਹੁਤ ਕੋਆਪਰੇਟਿਵ ਨੇ ਐਂਡ ਮੈਡਮ ਜਿਹੜੇ ਸਰ ਨੇ ਉਹ ਵੀ ਬਹੁਤ ਹੀ ਨਾਈਸ ਨੇ, ਬਹੁਤ ਅੱਛੇ ਤਰੀਕੇ ਨਾਲ ਗਾਈਡ ਕਰਦੇ ਨੇ।
ਮੈਨੂੰ ਕਿੰਨਾ ਕੁ
ਬਹੁਤ ਜ਼ਿਆਦਾ ਫਰਕ ਹੈ ਇੱਥੇ। ਇੱਕ ਤੇ ਸਭ ਨਾਲੋਂ ਵੱਡਾ ਫਰਕ ਹੈ ਕਿ ਸਾਨੂੰ ਆਪਣੇ ਡਿਸਟ੍ਰਿਕਟ 'ਚ ਬਹੁਤ ਵਧੀਆ ਇੱਕ ਸੈਂਟਰ ਮਿਲ ਗਿਆ ਵੇ, ਅ, ਜਿਹਦੇ 'ਚ ਮੈਨੂੰ ਬਹੁਤ ਪਰਸਨਲੀ ਅੱਛਾ ਫੀਲ ਹੋ ਰਿਹਾ, ਕਿਉਂਕਿ ਮੈਨੂੰ ਬਿਲਕੁਲ ਐਡੀਟਿੰਗ ਆਉਂਦੀ ਨਹੀਂ। ਅ, ਮੈਂ ਇੰਸਟਾਗ੍ਰਾਮ ਵੀ ਯੂਜ਼ ਕਰਨੀ ਆ, ਫੇਸਬੁੱਕ ਵੀ, ਪਰ ਮੈਨੂੰ ਐਡੀਟਿੰਗ ਨਹੀਂ ਆਉਂਦੀ। ਪਰ ਜਦੋਂ ਦੀ ਮੈਂ ਇੱਥੋਂ ਸਟਾਰਟ ਕੀਤਾ ਆਪਣਾ ਕੋਰਸ, ਮੈਨੂੰ ਕਾਫੀ ਮੇਰੇ ਡਾਊਟਸ ਕਲੀਅਰ ਹੋਏ ਨੇ, ਕਾਫੀ ਚੀਜ਼ਾਂ ਦੀ ਨੌਲੇਜ ਮਿਲੀ ਹੈ। ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਸਮਝਾਇਆ। ਹਾਂਜੀ, ਸਾਰੇ ਅ, ਬਹੁਤ ਵਧੀਆ, ਜਿੰਨੇ ਵੀ ਇਹਨਾਂ ਦੇ ਡਿਫਰੈਂਟ ਟਾਈਪ ਦੇ ਕੋਰਸਿਸ ਨੇ ਜੋ ਅੱਜ ਕੱਲ੍ਹ ਦੀ ਨਿਊ ਜਨਰੇਸ਼ਨ ਵਾਸਤੇ ਬਹੁਤ ਹੀ ਜ਼ਿਆਦਾ ਬੈਨੀਫਿਟ ਨੇ, ਕਿਉਂਕਿ ਅੱਜ ਕੱਲ੍ਹ ਦਾ ਜਿਹੜਾ ਅ, ਦੌਰ ਚੱਲਣ ਡਿਆ ਉਹ ਤੁਹਾਨੂੰ ਪਤਾ ਐਡੀਟਿੰਗ ਦਾ ਹੀ ਚੱਲਣ ਡਿਆ ਤੇ ਜਿਹਦੇ ਕੋਲ ਐਡੀਟਿੰਗ ਦਾ ਸਕਿੱਲ ਨਹੀਂ ਹੈ ਉਹ ਕੁਛ ਨਹੀਂ ਕਰ ਸਕਦਾ। ਤੇ ਮੈਂ ਅ, ਇਹੀ ਸਾਰਿਆਂ ਨੂੰ ਕਹਾਂਗੀ ਕਿ ਇ- ਇੱਥੇ C B A INFOTECH 'ਚ ਆ ਕੇ ਆਪਣੇ ਕੋਰਸ ਜੋ ਵੀ ਤੁਸੀਂ ਸਿਲੈਕਟ ਕਰਨਾ ਚਾਹੁੰਦੇ ਹੋ ਉਹ ਕੋਰਸ ਕਰੋ ਤੇ ਜਿਹੜੀਆਂ ਗਰਮੀਆਂ ਦੀਆਂ ਛੁੱਟੀਆਂ ਨੇ ਉਹਨਾਂ ਨੂੰ ਤੁਸੀਂ ਵੇਸਟ ਨਾ ਕਰੋ, ਇਹਨਾਂ ਨੂੰ ਯੂਟਿਲਾਈਜ਼ ਕਰੋ ਤੇ ਕੁਛ ਸਿੱਖੋ।
ਵੇਸਟ
ਕੀ ਤੁਸੀਂ ਵੀ ਸਮਰ ਇੰਟਰਨਸ਼ਿਪਸ ਤੇ ਸਮਰ ਟ੍ਰੇਨਿੰਗਸ ਲਈ ਇੱਕ ਸਹੀ ਜਗ੍ਹਾ ਲੱਭ ਰਹੇ ਹੋ? ਜੇ ਹਾਂ, ਤੇ ਤੁਸੀਂ ਬਿਲਕੁਲ ਸਹੀ ਵੀਡੀਓ ਤੇ ਪਹੁੰਚ ਗਏ ਹੋ। Registrations for summer training and summer internships ਚੱਲ ਰਹੀਆਂ ਹਨ ਐਟ C B A INFOTECH Gurdaspur, ਜੋ ਕਿ ਇੱਕ I S O certified institute ਹਨ। ਇੱਥੇ ਪੋਲੀਟੈਕਨਿਕ ਅਤੇ ਮੈਨੇਜਮੈਂਟ ਦੇ ਸਟੂਡੈਂਟਸ ਅਪਲਾਈ ਕਰ ਸਕਦੇ ਹਨ ਅਤੇ ਇੰਟਰਵਿਊ ਦੇ ਲਈ ਆਪਣੇ ਆਪ ਨੂੰ ਤਿਆਰ ਕਰ ਸਕਦੇ ਹਨ। ਇਸ ਤੋਂ ਇਲਾਵਾ ਪਰਸਨੈਲਿਟੀ ਡਿਵੈਲਪਮੈਂਟ ਤੇ ਹੋਰ ਕਈ ਵਰਕਸ਼ਾਪਸ ਵੀ ਹੋਣਗੀਆਂ, ਜਿਹਦੇ ਲਈ ਤੁਸੀਂ ਆਪਣੇ ਆਪ ਨੂੰ ਰਜਿਸਟਰ ਕਰ ਸਕਦੇ ਹੋ ਸਕਰੀਨ ਤੇ ਦਿੱਤੇ ਗਏ ਨੰਬਰ ਤੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।